ਸਵਾਗਤ ਆ AulakhFarm ਦੇ। ਤੇ ਕਿਸੇ ਨੇ ਐਡ ਲਾਉਣੀ, ਨੰਬਰ ਚੱਲੀ ਜਾਂਦਾ ਪੋਸਟਰ ਤੇ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ। Video like, share, comment, channel follow ਕਰ ਦਿਆ ਕਰੋ। ਆਪਾਂ ਲੈ ਕੇ ਤਿੰਨ ਚੀਜ਼ਾਂ ਤੇ ਨੰਬਰ ਥੋੜ੍ਹਾ ਜਿਹਾ ਪਿੱਛੇ ਹੁੰਦਾ, ਤੇ ਆਹ ਆਪਾਂ ਅੱਡੋ ਅੱਡ ਏਰੀਆ 'ਚ ਤਿੰਨ ਚੀਜ਼ਾਂ ਲੈ ਕੇ ਆਏ ਆ। ਤਿੰਨ ਹੀ ਟਰੈਕਟਰ ਆ ਤੇ ਅੱਡੋ ਅੱਡ ਏਰੀਆ 'ਚੋਂ ਆ। ਆਹ ਏਰੀਆ ਤਰਨ ਤਾਰਨ, ਤਰਨ ਤਾਰਨ ਦਾ ਨੰਬਰ ਆ ਇਹਦਾ ਟਰੈਕਟਰ ਦਾ, ਤਰਨ ਤਾਰਨ ਦਾ ਜੀ। ਪਚਵੰਜਾ ਸੌ, ਨਿਊ ਹੋਲੈਂਡ ਪਚਵੰਜਾ ਸੌ, ਨੱਬੇ ਪੈਸੇ ਟਾਇਰ ਆ ਇਹਦੇ, ਇੰਜਣ ਗੇਅਰ ਲਿਫਟ ਤਾਂ ਓਕੇ ਆ, ਥ੍ਰੀ ਸਪੀਡ ਆ। ਆਹਦੇ ਇੱਥੇ ਚੱਲੀ ਜਾਂਦਾ ਟਰੈਕਟਰ ਸੁਪਰ ਸੀਟਰ ਦੇ, ਤੇ ਭੋਰਾ ਵੀ ਧੂੰਆਂ ਨਹੀਂ ਮਾਰਦਾ। ਪੰਪ ਹੋਇਆ ਵਾ, ਬਿੱਲ ਨਾਲ ਦੇਣਗੇ, ਤੇ ਇੰਜਣ ਗੇਅਰ ਲਿਫਟ ਦਾ ਓਕੇ ਆ, ਪਹਿਲੇ ਨਾਂ ਦੇ ਆ ਇਹ, ਤੇ ਵਧੀਆ ਟਰੈਕਟਰ ਆ ਪਚਵੰਜਾ ਸੌ ਸੌ ਤੇ ਕੋਕਾ ਪੀਸ, ਏਰੀਆ ਤਰਨ ਤਾਰਨ, ਤਰਨ ਤਾਰਨ ਇਹਦਾ ਨੰਬਰ ਆ ਟਰੈਕਟਰ ਦਾ। ਤੇ ਕੋਕਾ ਪੀਸ ਟਰੈਕਟਰ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਫੁੱਲ ਗਰੰਟੀ ਆ ਇੰਜਣ ਗੇਅਰ ਦੀ, ਤੇ ਗੇਅਰ ਦਾ ਤੇਲ ਸਾਰਾ ਬਦਲਿਆ ਵਾ, ਨਵਾਂ ਪਾਇਆ ਵਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰਾਂ ਦਾ ਸਾਰਾ ਤੇਲ ਨਵਾਂ ਪਾਇਆ ਵਾ ਗੇਅਰ ਦਾ, ਭਲਾਂ ਦੀ ਫੋਨ ਲਾ ਕੇ ਪੁੱਛ ਲਿਓ ਕੋਈ। ਤੇ ਸਾਰੀ ਸੁਪਰ ਸੀਟਰ ਤੇ ਚੱਲਦਾ, ਫੁੱਲ ਗਰੰਟੀ ਆ। ਤੇ ਆਪਾਂ ਰੇਟ ਦੀ ਗੱਲ ਕਰੀਏ, ਦੋ ਹਜ਼ਾਰ ਬਾਰਾਂ ਮਾਡਲ ਆ, ਥ੍ਰੀ ਸਪੀਡ ਆ, ਰੇਟ ਹੈਗਾ ਤਿੰਨ ਲੱਖ ਤੇ ਨੱਬੇ ਹਜ਼ਾਰ ਰੁਪਈਆ, ਤਿੰਨ ਲੱਖ ਨੱਬੇ ਹਜ਼ਾਰ ਰੁਪਈਆ ਰੇਟ ਆ। ਜਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਫੁੱਲ ਮਾਣ ਤਾਣ ਕਰੂਗਾ। ਏਰੀਆ ਤਰਨ ਤਾਰਨ, ਸਾਰੀ ਜਾਣਕਾਰੀ ਫੋਨ ਲਾ ਕੇ, ਚੈਨਲ ਫੋਲੋ ਕਰਦੇ। ਇਹਦੇ ਸੱਠ ਵਾਲੇ ਬ੍ਰੇਕ ਆ ਫੋਰਡ ਦੇ, ਤੇ ਸੱਠ ਵਾਲਾ ਇੰਜਣ ਆ, ਤੇ ਇਹਦਾ ਫੋਰਡ ਫਰਾਟਾ ਫੋਰਡ ਦਾ, ਪੰਪ ਫੋਰਡ ਵਾਲਾ, ਪਿਸਟਨ ਸਲੀਪ ਸੱਠ ਵਾਲੇ ਪਏ ਆ। ਨੀਰ ਅਜੇ ਵੇਟ ਜੌਂਡੀਅਰ ਵਾਲੇ ਲੱਗੇ ਆ ਮਗਰ ਫੋਰਡ ਦੇ, ਮਗਰਲੇ ਟਾਇਰਾਂ ਦੇ। ਕੋਕਾ ਪੀ ਟਰੈਕਟਰ ਆ, ਏਰੀਆ ਮਲੇਰਕੋਟਲਾ, ਉੱਨੀ ਸੌ ਅੱਸੀ ਮਾਡਲ ਆ, ਇੰਜਣ ਗੇਅਰ ਲਿਫਟ ਦਾ ਵਧੀਆ ਟਰੈਕਟਰ ਆ, ਤੇ ਏਰੀਆ ਉੱਥੇ ਖੜਾ ਮਲੇਰਕੋਟਲੇ 'ਚ। ਨੀਬ ਤੇ ਵਧੀਆ ਰੰਗ ਹੋਇਆ ਵਾ ਟੂ ਕੇ ਦਾ ਇਹਨੂੰ, ਤੇ ਕੋਕਾ ਪੀ ਟਰੈਕਟਰ ਆ, ਵਾਹ ਕੇ ਲੈ ਸਕਦੇ, ਇੱਕ ਰੁਪਈਏ ਦਾ ਨੁਕਸ ਨਹੀਂ। ਤੇ ਨਵੇਂ ਟਾਇਰ ਆ ਜਮਾਂ ਟਰੈਕਟਰ ਦੇ, ਤੇ ਬ੍ਰੇਕ ਹੈਗੇ ਇਹਦੇ ਸੱਠ ਵਾਲੇ, ਤੇ ਇੰਜਣ ਵੀ ਸੱਠ ਵਾਲਾ, ਪਿਸਟਨ ਸਲੀਪਾਂ, ਤੇ ਬੈਂਪਰ ਸ਼ੈਂਪਰ ਪੂਰਾ ਵਧੀਆ ਲੱਗਿਆ, ਛਤਰੀ ਘੈਂਟ ਲੱਗੀ ਆ। ਪੰਜਾਬ ਨੰਬਰ ਆ ਇਹ, ਕੋਕਾ ਪੀ ਟਰੈਕਟਰ ਆ, ਤੇ ਸੈਲਫ ਵਧੀਆ ਨਵੀਂ ਲੱਗੀ ਆ, ਤੇ ਪਾਵਰ ਸਟੀਅਰਿੰਗ ਆ, ਡਬਲ ਕਲੱਚ ਆ। ਤੇ ਇਹਦਾ ਰੇਟ ਹੈਗਾ ਦੋ ਲੱਖ ਤੇ ਚਾਲੀ ਹਜ਼ਾਰ ਰੁਪਈਆ ਮੰਗ ਕਰਦੇ ਆ। ਲਿੰਕਾਂ ਦੇ ਸ਼ਾਕਰ ਪਏ, ਟਾਪ ਲਿੰਕ, ਵੱਡੀ ਹੁੱਕ ਆ, ਕੋਕਾ ਪੀ ਟਰੈਕਟਰ ਆ, ਪਾਵਰ ਸਟੀਅਰਿੰਗ ਨਾਲ ਡਿਸਕ ਬ੍ਰੇਕਾਂ, ਤੇ ਦੋ ਲੱਖ ਚਾਲੀ ਹਜ਼ਾਰ ਰੁਪਈਆ ਮੰਗ ਕਰਦੇ ਆ। ਏਰੀਆ ਮਲੇਰਕੋਟਲਾ, ਚਾਰੇ ਟਾਇਰ ਨਵੇਂ ਚੜ੍ਹੇ ਵੇ, ਸਾਰੀ ਜਾਣਕਾਰੀ। ਉੱਨੀ ਸੌ ਛਿਆਨਵੇਂ ਮਾਡਲ ਆ, ਨੱਬੇ ਤੇ ਛੇ, ਸੱਤ ਸੌ ਪੈਂਤੀ ਟਰੈਕਟਰ ਆ, ਅੱਸੀ ਨੱਬੇ ਪੈਸੇ ਟਾਇਰ ਆ, ਇੰਜਣ ਗੇਅਰ ਲਿਫਟ ਦਾ ਓਕੇ ਆ, ਰੰਗ ਪੇਂਟ ਦਾ ਸਾਰਾ ਨੀਰ ਆ, ਤੇ ਕੋਕਾ ਵੀ ਟਰੈਕਟਰ ਆ। ਏਰੀਆ ਹੈਗਾ ਇੱਥੇ ਬਠਿੰਡਾ। ਕੋਕਾ ਪੀਸ ਹੈ ਟਰੈਕਟਰ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਇੰਜਣ ਗੇਅਰ ਲਿਫਟ ਦਾ ਵਧੀਆ ਟਰੈਕਟਰ, ਰੰਗ ਪੇਂਟ ਦਾ ਸਾਰਾ ਨਹੀਂ ਰਾਜਾ। ਸੱਤ ਸੌ ਪੈਂਤੀ, ਉੱਨੀ ਸੌ ਛਿਆਨਵੇਂ ਮਾਡਲ। ਰੇਟ ਦੀ ਗੱਲ ਕਰੀਏ, ਰੇਟ ਹੈਗਾ ਟਰੈਕਟਰ ਦਾ ਤੇ ਚਾਰੇ ਟਾਇਰ ਨਵੇਂ ਵਰਗੇ ਟਾਇਰ ਆ, ਜਮਾਂ ਨੱਬੇ ਪੈਸੇ ਟਾਇਰ ਪਏ ਆ। ਆਪਾਂ ਰੇਟ ਦੀ ਗੱਲ ਕਰਕੇ, ਗੁਰੂ ਮਹਾਰਾਜ ਭਲਾ ਕਰੇ ਤੇਰਾ, ਰੇਟ ਹੈਗਾ ਇਹਦਾ ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆ, ਇੱਕ ਲੱਖ ਚਾਲੀ ਹਜ਼ਾਰ ਰੁਪਈਆ ਰੇਟ ਆ। ਉੱਨੀ ਸੌ ਛਿਆਨਵੇਂ ਮਾਡਲ ਆ, ਇੰਜਣ ਗੇਅਰ ਲਿਫਟ ਦਾ। Video like, share, comment, channel follow ਕਰ ਦਿਓ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਫੋਲੋ ਕਰ ਦਿਓ, ਸ਼ੇਅਰ ਕਰ ਦਿਓ।